ਗਾਇਣਾ। ਸਾਂਦ ਸਹਿਜ ਰਹਸ ਮਨ ਉਪਜਿਆ, ਸਗਲੇ ਦੋਖ ਭੁਲਾਇਣ ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰਿ ਕੇ ਚਰਨ ਰਸਾਇਣ। ਜਨਮ ਮਰਨ ਦੁਖ ਛੂਟੈ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਆ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰੇ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਆ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰੇ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ ਸਹਿਜ ਸਿੱਧੇ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਗਾਵ ਹਰਿ ਕੇਰਾ, ਮਨ ਜਿਨ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸਭ ਕੇ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਐ। ਸਦਾ ਕੁਰਬਾਨ ਕੀਤਾ ਗੁਰ ਭੇਟਾ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤ, ਸ਼ਬਦ ਧਰੋ ਪਿਆਰੇ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤੁਧ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਨਿਜ ਕਰ ਧਾਰੀਐ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਇਆ, ਤੁਧ ਕਰ ਅਨਹਦ ਵਾਜੇ। ਹੋ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸਚ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ। ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਪਿੰਡ ਤੇਰੀ ਰਾਸ ਰਹਿਮ ਤੇ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੇ ਪਾਤਸ਼ਾਹੀ ਦਸਵੇਂ। ਫਿਰ ਤੋਂ ਭਗਉਤੀ ਸਿਮਰ ਕੈ ਗੁਰੂ ਨਾਨਕ ਨਹੀਂ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੂੰ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੁੰਜੀ ਸਹਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚੁੱਚੀਆਂ ਆਵਾਜ਼ਾਂ ਵਾਲੇ ਕਲਗੀਧਰ ਪਾਤਸ਼ਾਹ, ਸਰਬੰਸਦਾਨੀ ਅੰਮ੍ਰਿਤ ਦੇ ਦਾਤੇ, ਸਭ ਥਾਈ ਹੋਈ ਸਹਾਇ, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਹਾਜ਼ਰਾ ਹਜੂਰ ਸਰਬਕਲਾ ਭਰਪੂਰ ਗੱਦੀ ਤੇ ਬਿਰਾਜਮਾਨ ਚੌਕ ਤੱਕ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਂਤਰ ਖਾਲਸਾ ਸੰਗ ਵਿਜੇ। ਬੋਲੋ ਬੋਲੋ। ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ ਨੇਮੀਆਂ ਪ੍ਰੇਮੀਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਵਾਹੀ ਦੇ ਕੇ ਡਿਠ ਕੀਤਾ, ਤਿਨਾਂ ਮਹਾ ਪਿਆਰਿਆਂ ਸਚਿਆਰਿਆਂ ਦੀ ਜੀ ਕਮਾਈ ਦਾ ਧਿਆਂਤਰ ਖਾਲਸਾ ਸੰਗ ਵਿਜੇ। ਬੋਲੋ ਬੋਲੋ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੇ ਲੁਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੇ ਕੇਸਾਂ ਸਵਾਸਾਂ ਸੰਗ ਨਿਵਾਹੀ, ਅਨੇਕਾਂ ਏ ਕਣ ਸਵਾਰ ਤੇ ਸ਼ਹੀਦ ਹੋ ਗਏ। ਤਿਨਾਂ ਸਿੱਖ ਸਿੰਘਾਂ ਜੀ ਦੀ ਕਮਾਈ ਦਾ ਧਿਆਂਤਰ ਖਾਲਸਾ ਸੰਗ ਵਿਜੇ। ਬੋਲੋ ਬੋਲੋ। ਬਾਬਾ ਗੁਰਦਿੱਤਾ ਦੀਨ ਦੁਨ ਦਾ ਟਿੱਕਾ, ਜੋ ਮੰਗਿਆ ਸੋਈ ਵਰ ਦਿੱਤਾ। ਬਾਬਾ ਲਖਮੀ ਦਾਸ ਸ਼੍ਰੀ ਚੰਦਰ ਭਗਵਾਨ, ਧੰਨ ਧੰਨ ਸ਼੍ਰੀ ਨਾਗ ਮਹਾਰਾਜਾ ਸਾਹਿਬ ਜੀ ਮਹਾਰਾਜ, ਧੰਨ ਧੰਨ ਮਹੰਤ ਪੂਰਨ ਦਾਸ ਜੀ ਦੀ ਕਮਾਈ ਦਾ ਧਿਆਂਤਰ ਖਾਲਸਾ ਸੰਗ ਵਿਜੇ। ਬੋਲੋ ਬੋਲੋ। ਪੰਜਾਂ ਤਖਤਾਂ ਸਮੂਹ ਗੁਰਦੁਆਰਿਓ, ਝੰਡਿਓ, ਬੁੰਗਿਓ, ਡੇਰਿਓ, ਨਿਸ਼ਾਨੋ ਜੀ ਦੇ ਦਰਸ਼ ਦੀਦਾਰ ਦਾ ਧਿਆਂਤਰ ਖਾਲਸਾ ਸੰਗ ਵਿਜੇ। ਬੋਲੋ ਬੋਲੋ। ਪ੍ਰਥਮੇ ਸਮੂਹ ਖਾਲਸਾ ਜੀ ਕੀ ਅਰਦਾਸ ਹੋਇ ਜੀ। ਸਮੂਹ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਿਆ ਹੋਇ ਚਿਤਿਆ ਉਨਕਾ ਸਤਕਾਰ, ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਸਾਹਿਬ ਜੀ ਤਹਾਂ ਤਹਾਂ ਰਛਿਆ ਰਿਆਤ। ਦੇਗ ਤੇਗ ਫਤਿਹ ਬਿਰਦ ਕੇ ਪੈਜ ਪੰਥ ਕੇ ਜੇਤ, ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਸਾਹਿਬ ਜੀ। ਬੋਲੋ ਬੋਲੋ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਕੇ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੋਗੀ ਅਟਲ, ਧਰਮ ਦਾ ਜੈਕਾਰ ਖਾਲਸਾ ਸਾਹਿਬ ਜੀ। ਬੋਲੋ ਬੋਲੋ। ਸਿੱਖਾਂ ਦਾ ਮਾਨੇ ਵਾਂਗ ਮਤ ਉੱਚੇ ਮਤ ਪਾਗਾ ਰੱਖਾਂਗਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਜਿਨ੍ਹਾਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿਨਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਖੁੱਲੇ ਦਰਸ਼ਨ ਆਪਣੇ ਖਾਲਸਾ ਜੀ ਨੂੰ ਬਖਸ਼ੋ ਜੀ। ਹਿਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਮਹਾਰਾਜ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਸਮੂਹ ਸੰਗਤ ਦੀ ਅਰਦਾਸ ਬੇਨਤੀ ਹੈ ਸਤਿਗੁਰੂ ਜੀ, ਆਪ ਜੀ ਦੇ ਦਰੋਂ ਘਰੋਂ ਪ੍ਰਸਾ ਬ੍ਰਹਮ ਗਿਆਨੀ ਬ੍ਰਹਮਵੇਤਾ ਨਾਮ ਦ੍ਰਿਸ਼ਟੀ ਮਹਾਨ ਪਰਉਪਕਾਰੀ ਗਰੀਬਾਂ ਦੇ ਮਸੀਹਾ ਧੰਨ ਧੰਨ ਸ਼੍ਰੀ ਨਾਨਕ ਰਾਜਾ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਰਮ ਸੇਵਕ ਮਹੰਤ ਪੂਰਨ ਦਾਸ ਜੀ ਮਹਾਰਾਜ, ਆਪ ਜੀ ਦੀਆਂ ਪਿਆਰੀਆਂ ਪਿਆਰੀਆਂ ਸਮੂਹ ਸੰਗਤਾਂ ਵੱਲੋਂ ਆਪ ਜੀ ਦੇ ਪੈਂਤੀਵੀਂ ਬਰਸੀ ਨੂੰ ਮਨਾਉਂਦੀਆਂ ਸਮੂਹ ਸੰਗਤਾਂ ਵੱਲੋਂ ਆਪ ਜੀ ਦੇ ਤਪੋਸਥਾਨ ਰਸੋਖਾਨਾ ਸਾਹਿਬ ਵਿਖੇ ਚਾਲੀਆਂ ਪਰਿਵਾਰਾਂ ਵੱਲੋਂ ਆਪੋ ਆਪਣੀ ਮਨੋਭਾਵਨਾ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ ਚਾਲੀ ਸ਼੍ਰੀ AKHAN PATH ਸਾਹਿਬ ਪ੍ਰਾਰੰਭ ਹੋਣ ਲੱਗੇ ਨੇ ਸਤਿਗੁਰੂ ਮਹਾਰਾਜ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਸਤਿਗੁਰੂ ਜੀ। ਪਹਿਲੇ ਸ਼੍ਰੀ PATH ਸਾਹਿਬ ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਦੇ ਡੇਰੇ ਰਸੋਖਾਨਾ ਦੀ ਸਮੂਹ ਸੰਗਤ ਵੱਲੋਂ ਧੰਨ ਧੰਨ ਮਹੰਤ ਪੂਰਨ ਦਾਸ ਜੀ ਦੀ ਬਰਸੀ ਦੇ ਸੰਬੰਧ ਵਿੱਚ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਤੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਦੂਜੇ AKHAN PATH ਸਾਹਿਬ ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਦੇ ਰਸੋਖਾਨੇ ਦੇ ਸਮੂਹ ਪਾਠੀ ਸਿੰਘਾਂ ਵੱਲੋਂ ਧੰਨ ਧੰਨ ਮਹੰਤ ਪੂਰਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਤੇ ਸਰਬੱਤ ਦੇ ਭਲੇ ਵਾਸਤੇ ਤੇ ਪਾਠੀ ਸਿੰਘਾਂ ਦੀ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਤੀਜੇ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਦਵਿੰਦਰ ਸ਼ਰਮਾ, ਕਮਲ ਸ਼ਰਮਾ, ਕਿਰਨ ਸ਼ਰਮਾ ਤੇ ਸੌਰਵ ਸ਼ਰਮਾ ਵੱਲੋਂ ਮਹੰਤ ਪੂਰਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਸਰਬੱਤ ਦੇ ਭਲੇ ਵਾਸਤੇ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਚੌਥੇ AKHAN PATH ਸੇਵਾ ਪਿੰਡ ਗੁਣਾ ਚੌਲ ਅਜੈ ਸਿੰਘ, ਗੁਰਜੀਤ ਕੌਰ, ਜਸਮਿੰਦਰ ਸਿੰਘ ਤੇ ਕਿਰਨਜੋਤ ਕੌਰ ਵੱਲੋਂ ਮਹੰਤ ਪੂਰਨ ਦਾਸ ਜੀ ਪਵਿੱਤਰ ਯਾਦ ਵਿੱਚ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਤੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਪੰਜਵੇਂ AKHAN PATH ਸੇਵਾ ਗੁਣਾ ਚੌਲ ਅਜੈਬ ਸਿੰਘ ਥਾਂਦੇ, ਗੁਰਜੀਤ ਕੌਰ, ਜਸਮਿੰਦਰ ਸਿੰਘ ਥਾਂਦੇ ਤੇ ਬਲਜੀਤ ਕੌਰ ਤੇ ਕਿਰਨਜੋਤ ਕੌਰ ਵੱਲੋਂ ਮਹੰਤ ਕਿਸ਼ਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਸਰਬੱਤ ਦੇ ਭਲੇ ਵਾਸਤੇ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਛੇਵੇਂ AKHAN PATH ਸੇਵਾ ਪਿੰਡ ਕਰੁਣਾਨਾਥ ਵਰਿੰਦਰ ਸ਼ਰਮਾ, ਕਮਲ ਸ਼ਰਮਾ, ਰਾਜੀਵ ਸ਼ਰਮਾ, ਰਿਚ ਸ਼ਰਮਾ ਤੇ ਸੁਦੀਪ ਸ਼ਰਮਾ ਵੱਲੋਂ ਮਹੰਤ ਪੂਰਨ ਦਾਸ ਜੀ ਪਵਿੱਤਰ ਵਾ ਯਾਦ ਵਿੱਚ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਸਤਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਦਵਿੰਦਰ ਸ਼ਰਮਾ, ਕਮਲ ਸ਼ਰਮਾ, ਕਿਰਨ ਸ਼ਰਮਾ ਤੇ ਸੌਰਵ ਸ਼ਰਮਾ ਵੱਲੋਂ ਪਰਿਵਾਰ ਦੀ ਤੰਦਰੁਸਤੀ, ਸੁਖ ਸ਼ਾਂਤੀ ਤੇ ਮਨੋਕਾਮਨਾ ਸੰਪੂਰਨ ਹੋਣ ਲਈ ਅਰਦਾਸ ਬੇਨਤੀ ਸਤਿਗੁਰੂ ਜੀ। ਅੱਠਵੇਂ AKHAN PATH ਸੇਵਾ ਪੰਗਲ ਕਲਾਂ ਤੋਂ ਹਰੀ ਸ਼ਰਮ ਸ਼ਰਮਾ ਦੇ ਸਮੂਹ ਪਰਿਵਾਰ ਰਮੇਸ਼ ਚੰਦ ਤੇ ਨੀਰਜਵਾਲਾ ਦੇ ਵਿਆਹ ਦੀ ਖੁਸ਼ੀ ਵਿੱਚ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਨੌਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਦਵਿੰਦਰ ਸ਼ਰਮਾ, ਕਮਲ ਸ਼ਰਮਾ, ਕਿਰਨ ਸ਼ਰਮਾ ਵੱਲੋਂ ਸੁਖ ਸ਼ਾਂਤੀ ਦੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਦਸਵੇਂ AKHAN PATH ਸੇਵਾ ਗੁਰਾਇਆ ਤੋਂ ਅਮਰੀਕ ਸਿੰਘ ਸੰਨ ਅਵਤਾਰ ਸਿੰਘ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਜੀ। ਗਿਆਰ੍ਹਵੇਂ AKHAN PATH ਸੇਵਾ ਗੁਣਾਚਾਰ ਬਲਵੀਰ ਕੌਰ ਵਾਇਸਵੰਤ ਸਿੰਘ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਬਾਰ੍ਹਵੇਂ AKHAN PATH ਸੇਵਾ ਪੰਚਕੂਲਾ ਤੋਂ ਅਲੋਕ ਜੋਸ਼ੀ ਸਨ SHRI ਅਤੁਲ ਸ਼ਰਮਾ ਵੱਲੋਂ ਕਾਲਜਾਂ ਦੀ ਸਫਲਤਾ ਵਾਸਤੇ ਤੇ ਪਰਿਵਾਰ ਦੀ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਤੇਰ੍ਹਵੇਂ AKHAN PATH ਸੇਵਾ ਇੰਗਲੈਂਡ ਨਿਵਾਸੀ ਮੈਸੀ ਸੰਤੋਸ਼ ਸ਼ਰਮਾ ਵਾਇ ਸਵਰਗਵਾਸੀ ਰਮੇਸ਼ ਸ਼ਰਮਾ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਤੇ ਬੱਚਿਆਂ ਦੀ ਪੜ੍ਹਾਈ ਦੀ ਸਫਲਤਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਚੌਦ੍ਹਵੀਂ AKHAN PATH ਸੇਵਾ ਇੰਗਲੈਂਡ ਨਿਵਾਸੀ ਜਸਵੀਰ ਸਿੰਘ ਤੇ ਪਿੰਕੀ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਪੰਦਰਵੀਂ AKHAN PATH ਸੇਵਾ ਗੁਪਤ ਪਰਿਵਾਰ ਦੀ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਸੋਲ੍ਹਵੀਂ AKHAN PATH ਸੇਵਾ ਅਮਰੀਕਾ ਨਿਵਾਸੀ ਸੰਦੀਪ ਕੌਰ ਡਾਕਟਰ ਜਸਵੰਤ ਸਿੰਘ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਸਤਾਰ੍ਹਵੀਂ AKHAN PATH ਸੇਵਾ ਬੇਟਾ ਤੋਂ ਮਹਿੰਦਰ ਕੌਰ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਜੀ। ਅਠਾਰ੍ਹਵੀਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਤੋਂ ਅਮਰੀਕਾ ਨਿਵਾਸੀ ਯੈਲਾ ਜੱਗੀ ਵਾਸੋ ਜੱਗੀ ਵੱਲੋਂ ਪਰਿਵਾਰ ਦੀ ਤੰਦਰੁਸਤੀ, ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਉੱਨੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਗੁਰਮੇਲ ਸਿੰਘ ਤੇ ਹਰਭਜਨ ਕੌਰ ਵੱਲੋਂ ਮਹੰਤ ਪੂਰਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਪਰਿਵਾਰ ਦੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਵੀਹਵੇਂ AKHAN PATH ਸੇਵਾ ਸਾਲੋ ਤੋਂ ਜਸਵੰਤ ਸਿੰਘ ਸੰਨ ਸਰਵਣ ਸਿੰਘ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਜੀ। ਇੱਕੀਵੇਂ AKHAN PATH ਸੇਵਾ ਮੁਸਾਫਰ ਤੋਂ ਪਰਮਜੀਤ ਸਿੰਘ ਸੰਨ ਪੂਰਨ ਸਿੰਘ ਵੱਲੋਂ ਪਰਮਜੀਤ ਸਿੰਘ ਦੀ ਯਾਦ ਵਿੱਚ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਬਾਈਵੇਂ AKHAN PATH ਸੇਵਾ ਜਮਸ਼ੇਰ ਤੋਂ ਇੰਦਰਜੀਤ ਸਿੰਘ ਸ਼ੇਰਗਿੱਲ ਸੰਨ ਚੈਨ ਸਿੰਘ ਨੰਬਰਦਾਰ ਵੱਲੋਂ ਵਿਦੇਸ਼ ਜਾਣ ਦੀ ਖੁਸ਼ੀ ਸ਼ੁਕਰਾਨੇ ਵਜੋਂ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਤੇਈਵੇਂ AKHAN PATH ਸੇਵਾ ਟੈਣਾ ਤੋਂ ਰਾਮ ਲਾਲ ਸਾਨੋ ਪਿਆਰਾ ਰਾਮ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਚੌਵੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਯੂਕੇ ਨਿਵਾਸੀ ਮੋਤਾ ਸਿੰਘ ਹੈਡ ਮਾਸਟਰ ਸਰੋਹ ਖਾਲਸਾ ਪੰਜਾਬੀ ਸਕੂਲ ਇੰਗਲੈਂਡ ਵੱਲੋਂ ਸੁਖਣਾ ਪੂਰਨ ਸ਼ੁਕਰਾਨੇ ਵਜੋਂ ਸੁਖ ਸ਼ਾਂਤੀ ਤੇ ਦੇਹ ਰੂਪਤਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਪੱਚੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਮੋਤਾ ਸਿੰਘ ਦੇ ਸਮੂਹ ਪਰਿਵਾਰ ਨੂੰ ਮਹੰਤ ਪੂਰਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਪਰਿਵਾਰ ਦੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਛੱਬੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਮੋਤਾ ਸਿੰਘ ਦੇ ਸਮੂਹ ਪਰਿਵਾਰ ਨੂੰ ਪੋਤੇ ਸਿਮਰਨਜੀਤ ਕੌਰ ਦੇ ਨੌਕਰੀ ਮਿਲਣ ਦੇ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਸਤਾਈਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਮਮਤਾ ਵੱਲੋਂ ਮਹੰਤ ਪੂਰਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਕਾਰੋਬਾਰ ਦੀ ਤਰੱਕੀ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਅਠਾਈਵੇਂ AKHAN PATH ਸੇਵਾ ਇੰਗਲੈਂਡ ਨਿਵਾਸੀ ਹਰਜੀਤ ਕੌਰ ਵਾਹਿਗੁਰੂ ਗੁਰਵਿੰਦਰ ਸਿੰਘ ਮਾਹਲ ਵੱਲੋਂ ਮਹੰਤ ਪੂਰਨ ਦਾਸ ਜੀ ਪਵਿੱਤਰ ਯਾਦ ਵਿੱਚ ਤੇ ਸਰਬੱਤ ਦੇ ਭਲੇ ਵਾਸਤੇ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਉਨੱਤੀਵੇਂ AKHAN PATH ਸੇਵਾ ਸਾਂਝ ਖੁਰਦ ਤੋਂ ਕੈਨੇਡਾ ਨਿਵਾਸੀ ਜਸਵਿੰਦਰ ਲਖਵਿੰਦਰ ਭੋਗਲ ਤੇ ਪਰਮਜੀਤ ਭੋਗਲ ਸਨ ਨਰੰਗ ਸਿੰਘ ਭੋਗਲ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਤੀਹਵੇਂ AKHAN PATH ਸੇਵਾ ਸਾਂਝ ਖੁਰਦ ਤੋਂ ਕੈਨੇਡਾ ਨਿਵਾਸੀ ਜਸਵਿੰਦਰ ਸਿੰਘ ਲਖਵਿੰਦਰ ਸਿੰਘ ਤੇ ਪਰਮਜੀਤ ਸਿੰਘ ਸਨ ਨਰੰਗ ਸਿੰਘ ਭੋਗਲ ਵੱਲੋਂ ਪਰਿਵਾਰ ਦੀ ਤੰਦਰੁਸਤੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਇਕੱਤੀਵੇਂ AKHAN PATH ਸੇਵਾ ਆਪਣੀ ਮਜਾਰਾ ਰਾਜਾ ਸਾਹਿਬ ਤੋਂ ਅਮਰੀਕਾ ਨਿਵਾਸੀ ਚਰਨ ਸਿੰਘ ਗਿੱਲ ਤੇ ਹਰਿੰਦਰ ਕੌਰ ਵੱਲੋਂ ਪੁੱਤਰ ਅਮਰ ਸਿੰਘ ਦੇ ਵਿਆਹ ਕਾਰਜ ਪੂਰਨ ਉਪਰੰਤ ਸ਼ੁਕਰਾਨੇ ਵਜੋਂ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਬੱਤੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਤੋਂ ਕੈਨੇਡਾ ਨਿਵਾਸੀ ਅਮਰਜੀਤ ਸਿੰਘ ਸੰਨ ਬਖਸ਼ੀਸ਼ ਸਿੰਘ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਤੇਤੀਵੇਂ AKHAN PATH ਸੇਵਾ ਕੈਨੇਡਾ ਨਿਵਾਸੀ ਸਰਬਜੀਤ ਕੌਰ ਵਾਈਫ ਆਫ ਸ਼ਿੰਦਰ ਸਿੰਘ ਸੋਤਾ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਚੌਥੀਵੇਂ AKHAN PATH ਸੇਵਾ ਅਮਰੀਕਾ ਨਿਵਾਸੀ ਦਲਵਿੰਦਰ ਕੌਰ ਸੋਤਾ ਵਾਈਫ ਆਫ ਚਰਨਜੀਤ ਸਿੰਘ ਸੋਤਾ ਵੱਲੋਂ ਮਹੰਤ ਪੂਰਨ ਦਾਸ ਜੀ ਦੀ ਪਵਿੱਤਰ ਯਾਦ ਵਿੱਚ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਤੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਪੈਂਤੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਜਸਵਿੰਦਰ ਕੌਰ ਬਾਈ ਬਹਾਦਰ ਸਿੰਘ ਸੰਨ ਜੋਗਿੰਦਰ ਸਿੰਘ ਵੱਲੋਂ ਕੁਲਵਿੰਦਰ ਕੌਰ ਦੀ ਦੇਹ ਰੋਗਤਾ ਠੀਕ ਹੋਣ ਉਪਰੰਤ ਸ਼ੁਕਰਾਨੇ ਵਜੋਂ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਛੱਤੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਸ਼੍ਰੀ ਨਾਥ ਰਾਜਾ ਸਾਹਿਬ ਜੀ ਦੇ ਘਰ ਵੱਲੋਂ ਮਹੰਤ ਪੂਰਨ ਦਾਸ ਜੀ ਪਵਿੱਤਰ ਯਾਦ ਵਿੱਚ ਤੇ ਸਰਬੱਤ ਦੇ ਭਲੇ ਵਾਸਤੇ ਤੇ ਡੇਰੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਸੈਂਤੀਵੇਂ AKHAN PATH ਸੇਵਾ ਮਹਿਰਪੁਰ ਤੋਂ ਸੁਰਿੰਦਰ ਸਿੰਘ ਸੰਨਾ ਤਰਸੇਮ ਸਿੰਘ ਵੱਲੋਂ ਮਹੰਤ ਪੂਰਨ ਦਾਸ ਜੀ ਪਵਿੱਤਰ ਯਾਦ ਵਿੱਚ ਤੇ ਪਰਿਵਾਰ ਦੀ ਸੁਖ ਸ਼ਾਂਤੀ ਤੇ ਕਾਰੋਬਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਅਠੱਤੀਵੇਂ AKHAN PATH ਸੇਵਾ ਖੁਮਾਣੋ ਤੋਂ ਕੁਲਵਿੰਦਰ ਕੌਰ ਕੰਗ ਵੱਲੋਂ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਉਨਤਾਲੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਮਹਾਰਾਜ ਜੀ ਦੇ ਘਰ ਵੱਲੋਂ ਸ਼੍ਰੀ ਸੂਖਾਨਾ ਸਾਹਿਬ ਜੀ ਤੇ ਨਗਰ ਵਿੱਚ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ। ਚਾਲੀਵੇਂ AKHAN PATH ਸੇਵਾ ਪਿੰਡ ਮਜਾਰਾ ਰਾਜਾ ਸਾਹਿਬ ਜਸਵੀਰ ਕੌਰ ਸਿਆਣ ਭਾਈ ਬਲਵੀਰ ਸਿੰਘ ਸਿਆਣ ਵੱਲੋਂ ਮਨੋਕਾਮਨਾ ਪੂਰਨ ਉਪਰੰਤ ਸ਼ੁਕਰਾਨੇ ਵਜੋਂ ਪਰਿਵਾਰ ਦੀ ਸੁਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਸਤਿਗੁਰੂ ਜੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਪਾਰ ਕਿਰਪਾ ਦੁਆਰਾ ਚਾਲੀਆਂ ਪਰਿਵਾਰਾਂ ਨੂੰ ਚਾਲੀ ਸ਼੍ਰੀ AKHAN PATH ਸਾਹਿਬ ਦੀ ਸਭ ਸਮਗਰੀ ਹਾਜ਼ਰ ਹੈ। ਕੁੰਭ, ਜੋਤ, ਤੋਪ, ਨਾਰੀਅਲ, ਦਰਸ਼ਨੀ ਭੇਟਾ, ਪਾਠੀ ਸਿੰਘ ਸੇਵਾਦਾਨ ਤੇ ਸਮੂਹ ਸੰਗਤਾਂ ਹਾਜ਼ਰ ਹੈ ਸਤਿਗੁਰੂ ਜੀ। ਪਾਠੀ ਸਿੰਘਾਂ ਨੂੰ ਪਾਠ ਪੜ੍ਹਨ ਦਾ ਬਲ ਬਖਸ਼ਣਾ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ, ਸਮੂਹ ਸੰਗਤ ਦੀ ਹਾਜ਼ਰੀ ਲਾਉਣੀ, ਕਦਮ ਕਦਮ ਲੇਖੇ ਵਿੱਚ ਲਾਉਣਾ, ਸਮੂਹ ਸੰਗਤ ਜਲ ਭੇਟਾ ਪ੍ਰਵਾਨ ਕਰਨੀ, ਮਨੋ ਭਾਵਨਾ ਪੂਰਨ ਕਰਨੀਆਂ, ਖੁਸ਼ੀਆਂ ਖੇੜੇ ਬਖਸ਼ਣੇ, ਦੇਸਾਂ ਪ੍ਰਦੇਸਾਂ ਵਿੱਚ ਸਮੂਹ ਸੰਗਤਾਂ ਦੇ ਮੇਰਾ ਭਰਿਆ ਰੱਖਣਾ, ਆਪਣੇ ਘਰੋਂ ਗੁਰਸਿੱਖੀ ਪਿਆਰ ਤੇ ਨਾਮ ਦਾਨ ਬਖਸ਼ਣਾ ਸਤਿਗੁਰੂ ਜੀ। ਆਪ ਜੀ ਦੀਆਂ ਬਖਸ਼ੀਆਂ ਰਸਤਾ ਵਾਸਤਾ ਵਿੱਚੋਂ ਅੰਮ੍ਰਿਤ ਕੜਾਹ ਪ੍ਰਸਾਦੀ ਦੇਵ ਹਾਜ਼ਰ ਹੈ। ਆਪ ਜੀ ਕੋ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸਮੂਹ ਸੰਗਤ ਸਿੰਘ ਲਾਇਕ ਹੋਵੇ, ਜੋ ਛਕੇ ਸੁਆ ਸੁਆ ਸਤਿਗੁਰੂ ਜੀ ਆਪ ਜੀ ਦਾ ਹੀ ਨਾਮ ਜਪੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਨਾਥ ਰਾਜਾ ਸਾਹਿਬ ਜੀ ਮਹਾਰਾਜ, ਧੰਨ ਧੰਨ ਮਹੰਤ ਪੂਰਨ ਦਾਸ ਜੀ ਮਹਾਰਾਜ। ਆਪ ਜੀ ਹਜ਼ੂਰ ਸਮੂਹ।
ਉਹ ਸੰਦੀ ਅਰਦਾਸ ਬੇਨਤੀ ਹੈ ਸਤਿਗੁਰੂ ਜੀ, ਨਗਰ ਖੇੜੇ ਸੁਖ ਵਰਤਾਉਣਾ, ਗਊ ਗਰੀਬ ਦਾ ਭਲਾ ਕਰਨਾ, ਡੇਰਾ ਖੇੜਾ ਆਬਾਦ ਰੱਖਣਾ, ਲੋਹ ਲੰਗਰ ਤਪਦੇ ਰੱਖਣੇ, ਸਾਧ ਦਾ ਸੰਗ, ਨਾਮ ਦਾ ਰੰਗ, ਭਜਨ ਦਾ ਪ੍ਰਤਾਪ, ਸਭੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਸਤਿਗੁਰੂ ਜੀ। ਜੋ ਆਪ ਜੀ ਦੇ ਦਰਿਆਵਾ ਸੋ ਰਾਜੀ ਹੋ ਕੇ ਜਾਵੈ, ਮੂੰਹ ਮੰਗੇ ਮੁਰਾਦਾਂ ਪਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਭਲੇ ਕਰ ਭਲੇ, ਬੋਲ ਸੱਚੇ ਦਰਬਾਰ ਕੀ ਜੈ।
ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚਣਾ ਸਹਿਸ ਸਿਆਣਪਾ ਲਖ ਹੋਈ, ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਏ। ਹੁਕਮੀ ਹੋਵਨ ਜੀ।